ਕੋਈ ਮਾੜਾ ਮੋਟਾ ਨਾ ਤੈਨੂੰ ਬੋਲਣ ਦਾ ਤਰੀਕਾ, ਉਹ ਨਾ ਤੈਨੂੰ ਕੁਛ ਹੋਰ ਦਾ ਤਰੀਕਾ। ਸਾਰਾ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡਣ ਤੋਂ ਇਲਾਵਾ ਤੁਹਾਡੇ ਕੋਲ ਇੱਕ ਜੁੰਡਲੀ ਬਣੀ ਹੋਈ ਹੈ ਤੁਹਾਡੀ ਟੋਲੀ, ਤੇ ਤੁਸੀਂ ਉਹਨਾਂ ਤੋਂ ਇਲਾਵਾ ਤੁਹਾਡੇ ਪੱਲੇ ਕੀ ਹੈ? ਕੱਖ ਨਹੀਂ। 2027 ਨੇੜੇ ਆ ਰਹੀ ਆ, ਇਹਨਾਂ ਦਾ ਦਿਮਾਗ ਹਲਦੂ ਇੱਕ ਅੱਧੇ ਦਾ ਮੈਨੂੰ ਲੱਗਦਾ। ਪਾਗਲਖਾਨੇ ਭਰਤੀ ਕਰਾਉਣੇ ਪੈਣਗੇ, ਪਾਗਲਖਾਨੇ ਜਿਹੜਾ ਖੋਲ੍ਹਣ ਦੀ ਜ਼ਰੂਰਤ ਆ ਹੁਣ। ਅੱਜ ਭਰਾਵੋ ਆਪਾਂ ਗੱਲ ਕਰਨੀ ਹੈ, ਕਈ ਅਹਿਮ ਮੁੱਦਿਆਂ ਤੇ ਵਿਚਾਰ ਕਰਨੀ ਆ। ਤੁਸੀਂ ਪਹਿਲਾਂ ਵਾਂਗ ਜਿਹੜਾ ਸਾਥ ਦਿੰਦੇ ਹੋ, ਮੈਂ ਤੁਹਾਡਾ ਰਿਣੀ ਆ, ਸਾਥ ਜ਼ਰੂਰ ਦਿਓ, ਕਿਉਂਕਿ ਆਪਾਂ ਮੁੱਦੇ ਉਹ ਚੁੱਕਦੇ ਆ ਜਿਹੜੇ ਕਿ ਸਰਕਾਰਾਂ ਨੇ ਜਿਹੜੀਆਂ ਸਿੱਖ ਕੌਮ ਨੂੰ ਜਿਹੜਾ ਇੱਕ ਖੂੰਜੇ ਲਾਉਣਾ ਚਾਹੁੰਦੀਆਂ ਨੇ। ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਕਰਾਂਗੇ ਤੇ ਦੂਸਰੇ ਪਾਸੇ ਉਹ ਅਕਾਲੀ ਦਲ ਬਾਦਲ ਦੀ ਕਰਾਂਗੇ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਤੇ ਤੀਸਰੀ ਖਬਰ ਜੁੜੀ ਆ, ਜਿਹੜਾ ਕਰਨਲ ਦਾ ਮੁੱਦਾ ਗਾ, ਬੜਾ ਭਖਿਆ ਗਾ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਤੇ ਅਗਲੀ ਗੱਲਬਾਤ ਕਰਾਂਗੇ, ਇੱਕ ਕੁਲਜੀਤ ਸਿੰਘ ਆ, ਅਖੌਤੀ ਨਿਹੰਗ ਆ, ਉਹ ਕਹਿੰਦਾ ਮੇਰੀ ਪਤਨੀ ਗਵਾਚ ਗਈ, ਕਹਿੰਦਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਮੇਰੀ ਪਤਨੀ ਨੂੰ ਲੈ ਗਏ। ਇਹ ਆਪਾਂ ਤਿੰਨਾਂ ਚਾਰੇ ਮੁੱਦਿਆਂ ਤੇ ਆਪਾਂ ਅਹਿਮ ਗੱਲਬਾਤ ਕਰਨੀ ਆ, ਤੇ ਜਰੂਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖ ਦਿਓ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ। ਭਾਈ ਅੰਮ੍ਰਿਤਪਾਲ ਸਿੰਘ, ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਅਸਾਮ ਦੇ ਵਿੱਚ, ਕਰੀਬ 2500 ਕਿਲੋਮੀਟਰ ਦੂਰ ਆ ਪੰਜਾਬ ਤੋਂ। ਮਾਰਚ 2024 ਦੇ ਵਿੱਚ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤਿਆ, 2 ਲੱਖ ਵੋਟਾਂ ਦੇ ਨਾਲ ਸਭ ਤੋਂ ਵੱਧ ਵੋਟਾਂ ਲੈ ਕੇ ਐਮਪੀ ਬਣਿਆ। ਪਰ ਦੁੱਖ ਦੀ ਗੱਲ ਇਹ ਆ ਕਿ ਐਮਪੀ ਬਣਨ ਤੋਂ ਬਾਅਦ ਜਿਹੜਾ ਉਹਨੂੰ ਸਹੁੰ ਚੁਕਾ ਦਿੱਤੀ ਗਈ ਤੇ ਪਰ ਉਹਨੂੰ ਕਿਸੇ ਵੀ ਸੈਸ਼ਨ ਦੇ ਵਿੱਚ ਬੋਲਣ ਦਾ ਜਿਹੜਾ ਮੌਕਾ ਨਹੀਂ ਦਿੱਤਾ ਗਿਆ। ਕਹਿੰਦੇ ਜੀ ਇੱਥੇ ਲੋਕਤੰਤਰ ਆ, ਕਾਹਦਾ ਲੋਕਤੰਤਰ ਆ? ਲੋਕਤੰਤਰ ਦਾ ਤਾਂ ਗਲਾ ਘੁੱਟਿਆ ਜਾ ਰਿਹਾ। ਉਹ 20 ਲੱਖ ਲੋਕ ਦੀਆਂ ਵੋਟਾਂ, 20 ਲੱਖ ਲੋਕਾਂ ਦਾ ਗਲਾ ਘੁੱਟਿਆ, ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਦਾ ਗਲਾ ਨਹੀਂ ਘੁੱਟਿਆ। ਹੁਣ ਕਾਨੂੰਨ ਕਿੱਥੇ ਰਹਿ ਗਿਆ? ਸਿਰਫ ਐਨਐਸਏ ਤਹਿਤ ਜੇ ਸਰਕਾਰ ਨੇ ਬੰਦ ਕਰ ਦਿੱਤਾ ਤੇ ਇਹਦਾ ਮਤਲਬ ਇਹ ਹੈ ਕਿ ਹਾਈ ਕੋਰਟ, ਸੁਪਰੀਮ ਕੋਰਟ ਕਹਿੰਦੀ ਹਾਈ ਕੋਰਟ ਜਾ, ਹਾਈ ਕੋਰਟ ਕਹਿੰਦਾ ਸੁਪਰੀਮ ਕੋਰਟ ਜਾ, ਤੇ ਜਿਹੜਾ ਕਿ ਉਸ ਨੂੰ ਜਿਹੜਾ ਸੈਸ਼ਨ ਆ, ਜਿਹੜਾ ਸਰਦ ਰੁੱਤ ਦਾ ਸੈਸ਼ਨ ਆ ਜਿਹੜਾ, ਉਹ ਵੀ ਲੰਘ ਚੁੱਕਿਆ ਗਾ। ਤੇ ਦੁੱਖ ਨਾਲ ਕਹਿਣਾ ਪੈਂਦੀਆਂ ਇਹ ਗੱਲਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਪਰੋਲ ਨਹੀਂ ਦਿੱਤੀ ਗਈ। ਦੂਸਰੇ ਪਾਸੇ ਸਾਡੇ ਬੰਦੀ ਸਿੰਘ ਆ ਤੇ ਉਹਨਾਂ ਨੂੰ ਜਿਹੜਾ ਕਿ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੀ ਮਾਤਾ ਬਿਮਾਰ ਆ ਤੇ ਉਹਨੂੰ ਪਰੋਲ ਨਹੀਂ ਦਿੱਤੀ ਗਈ। ਸਿੱਖਾਂ ਦੇ ਨਾਲ ਕਿੱਡਾ ਧਰੋਹ ਕਮਾਇਆ ਜਾ ਰਿਹਾ।
ਤੇ ਦੂਸਰੀ ਜਿਹੜੇ ਕਿ ਇੱਕ ਨਾਲ ਖਬਰ ਹੋਰ ਜੁੜੀ ਆ, ਇੱਕ ਹੋਰ ਪੂਹਲਾ ਨਿਹੰਗ ਸਾਹਮਣੇ ਆਇਆਗਾ, ਇੱਕ ਕੋਈ ਦੁਆਬੀ ਦੂਬੀ ਆ, ਤੇ ਦੋਨਾਂ ਨੇ ਬੜਾ ਇੱਕ ਰੌਲਾ ਪਾਇਆ ਆ। ਦੁਆਬੀ ਨੂੰ ਚਾਰ ਵੋਟਾਂ ਨਹੀਂ ਪਈ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਖੜਾ ਸੀ। ਅੱਜ ਪਿਸਤੌਲੜੀ ਜਿਹੀ ਲੈ ਕੇ ਜਿਹੜਾ ਉੱਤੋਂ ਦੀ ਰਿਵਾਲਵਰ ਪਾ ਕੇ ਜਿਹੜਾ ਐ ਘੁੰਮਦਾ ਬਦਮਾਸ਼, ਗਿੱਠ ਦਾ ਤੇਰਾ ਕੱਦ ਆ, ਉਹ ਚਾਰ ਉਂਗਲਾਂ ਦਾ ਤੂੰ ਹੈਗਾਗਾ, ਕੀ ਕਰ ਲੇਗਾ ਤੂੰ? ਸਾਰਾ ਦਿਨ ਹੈ ਮਾਮਾ, ਹੈ ਮਾਮਾ ਐ ਕਰਦਾ ਰਹਿਣਾਗਾ। ਕੋਈ ਮਾੜਾ ਮੋਟਾ ਨਾ ਤੈਨੂੰ ਬੋਲਣ ਦਾ ਤਰੀਕਾ, ਉਹ ਨਾ ਤੈਨੂੰ ਕੁਛ ਹੋਰ ਦਾ ਤਰੀਕਾ। ਸਾਰਾ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡਣ ਤੋਂ ਇਲਾਵਾ ਤੁਹਾਡੇ ਕੋਲ ਇੱਕ ਜੁੰਡਲੀ ਬਣੀ ਹੋਈ ਹੈ ਤੁਹਾਡੀ ਟੋਲੀ, ਤੇ ਤੁਸੀਂ ਉਹਨਾਂ ਤੋਂ ਇਲਾਵਾ ਤੁਹਾਡੇ ਪੱਲੇ ਕੀ ਹੈ? ਕੱਖ ਨਹੀਂ। ਉਹ ਨਿਹੰਗਾ ਜਿਹੜਾ ਕੁਲਜੀਤ ਸਿੰਘ ਆ, ਉਹ ਕਹਿੰਦਾ ਮੇਰੀ ਘਰ ਵਾਲੀ ਕਹਿੰਦਾ, ਇਹ ਕਹਿੰਦਾ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੇ ਕਹਿੰਦਾ ਕਿਡਨੈਪ ਕਰ ਲਈ। ਦੇਖੋ ਕਿੱਡੀ ਸ਼ਰਮ ਦੀ ਗੱਲ ਆ, ਇਹ ਕਿੱਡੀ ਸ਼ਰਮ ਦੀ ਗੱਲ ਆ, ਜਿਹੜਾ ਕੁਲਜੀਤ ਸਿੰਘ ਨਿਹੰਗ ਕਹਿੰਦਾ ਦੋ ਦੋ ਘਰ ਵਾਲੀਆਂ ਲਈਆਂ ਫਿਰਦਾਗਾ, ਤੇ ਦੂਸਰੀ ਘਰ ਵਾਲੀ ਭੱਜ ਗਈ, ਤਾਂ ਹੁਣ ਦੂਜੀ ਵੀ ਭੱਜ ਗਈ, ਪਹਿਲਾਂ ਵਾਲੀ ਵੀ ਭੱਜ ਗਈ, ਤੇ ਰਹਿ ਗਿਆ ਡਮਰੂ ਵਜਾਉਂਦਾ, ਵਜਾਈ ਆ ਡਮਰੂ। ਤੇ ਦੂਜਾ ਜਿਹੜਾ ਦੁਆਬੀ ਹੈ ਨਾਲ ਤੇਰੇ ਆ, ਪੰਜ ਸੱਤ ਜਾਣੇ ਹੋਰ ਰਲਾ ਲਓ, ਮਾਰਚ ਕੱਢ ਲਓ ਕਿ ਭਾਈ ਸਾਡੀ ਘਰ ਵਾਲੀ ਗਵਾਚ ਗਈ। ਸਰਕਾਰ ਨੂੰ ਕਹਿ ਦੇ, ਭਗਵੰਤ ਮਾਨ ਨੂੰ, ਕਿ ਘਰ ਵਾਲੀ ਸਾਡੀ ਵਾਪਸ ਲਿਆ ਕੇ ਦੇ ਦੇ, ਭਾਲ ਕੇ ਦੇ ਦੇ। ਹੁਣ ਤੁਹਾਡੇ ਤੇ ਪੱਲੇ ਹੈ ਨਹੀਂ ਕੁਛ ਧੱਲੇ। ਤੇ ਇੱਕ ਕਹਾਵਤ ਆ, ਕਹਿੰਦੇ ਪੱਲੇ ਨਹੀਂ ਹੈ ਨਹੀਂ ਧੇਲਾ ਤੇ ਦੁਨੀਆ ਕਰਦੀ ਮੇਲਾ ਮੇਲਾ। ਉਹ ਗੱਲ ਆ ਕਿ ਪੱਲੇ ਤੁਹਾਡੇ ਕੱਖ ਨਹੀਂ, ਹੁਣ ਤੁਹਾਡੀਆਂ ਘਰ ਵਾਲੀਆਂ ਵੀ ਭੱਜਣ ਲੱਗ ਪਈਆਂ ਨੇ। ਹੁਣ ਅੰਮ੍ਰਿਤਪਾਲ ਉੱਪਰ ਇੱਕ ਇਹ ਵੀ ਜਿਹੜਾ FIR ਜਿਹੜਾ ਦਰਜ ਕਰਵਾ ਦਿਓ ਕਿ ਸਾਡੀ ਅੰਮ੍ਰਿਤਪਾਲ ਸਿੰਘ ਨੇ ਘਰ ਵਾਲੀ ਗਵਾ ਦਿੱਤੀ, ਇਹ ਵੀ ਇੱਕ ਨਵਾਂ ਰਿਕਾਰਡ ਬਣ ਜਾਊਗਾ। ਸ਼ਰਮ ਦਾ ਘਾਟਾ ਹੈ ਜੇ ਲੋਕਾਂ ਨੂੰ। ਜੇ ਮੈਨੂੰ ਤਾਂ ਇਹਨਾਂ ਤੇ ਹਾਸੀ ਆਉਂਦੀ ਹੈ ਤੇ ਗੁੱਸਾ ਵੀ ਆਉਂਦਾ ਕਿ ਇਹ ਲੋਕ ਉਹ ਨੇ ਜਿਹੜੇ ਕਿ ਮਸੰਦ ਪੈਦਾ ਹੋਏ ਸੀ ਗੁਰੂ ਗੋਬਿੰਦ ਸਿੰਘ ਵੇਲੇ, ਉਹ ਕੜਾਹਿਆਂ 'ਚ ਪਾ ਪਾ ਸਾੜ ਦਿੱਤੇ ਸੀ, ਤਾਂ ਪਰ ਕੁਝ ਬਚ ਗਏ ਸੀ। ਕਹਿੰਦੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਤੀਰ ਲੱਗ ਗਿਆ ਸੀ, ਉਹ ਮਸੰਦ ਬਚ ਗਏ ਸੀ। ਇਹ ਉਹ ਮਸੰਦ ਨੇ, ਇਹ ਦੁਆਬੀ ਹੋਇਆ, ਚਾਹੇ ਕੁਲਜੀਤਾ ਹੋਇਆ, ਚਾਹੇ ਕੁਝ ਹੋਰ ਹੋਇਆ। ਅਗਲਾ ਮੁੱਦਾ ਆਪਾਂ ਗੱਲਬਾਤ ਕਰਦੇ ਹਾਂ ਅਕਾਲੀ ਦਲ ਦੀ। ਅਕਾਲੀ ਦਲ ਵਿਖੜਿਆ ਫਿਰਦਾ, ਅਕਾਲੀ ਦਲ ਦਾ ਡਮਰੂ ਵੱਜ ਗਿਆ, ਸੁਖਬੀਰ ਬਾਦਲ ਭੱਜਿਆ ਫਿਰਦਾਗਾ। ਜਦ ਆਪਾਂ ਕਹਿ ਦਈਏ, ਇੱਕ ਪੰਜਾਬੀ ਦੀ ਕਹਾਵਤ ਆ, ਕਹਿੰਦੇ ਸੂਈ ਮੱਝ ਵਾਂਗੂ ਕਿਤੇ ਉੱਧਰ ਭੱਜ ਜਾਂਦਾ, ਕਿਤੇ ਉੱਧਰ ਭੱਜ ਜਾਂਦਾ, ਉਹਨੂੰ ਕੋਈ ਰਸਤਾ ਨਹੀਂ ਲੱਭਦਾ। ਉਹ ਕੀ ਕਹਿੰਦਾ ਹੁਣ? ਕਹਿੰਦੇ ਕਿ BJP ਦੀ ਜਾਣ ਨੂੰ ਫਿਰਦਾ। ਲੈ ਕਰ ਲੋ ਗੱਲ। BJP ਕਹਿੰਦੀ ਅਸੀਂ ਇਕੱਠੀਆਂ, ਅਸੀਂ ਇਕੱਲੇ ਵੋਟਾਂ ਲੜਾਂਗੇ। ਇਹ ਕਹਿੰਦਾ ਮੈਂ BJP ਦੇ ਨਾਲ ਲੜੂੰਗਾ। ਸਮਝ ਤੋਂ ਕੰਮ ਬਾਹਰ ਹੋਇਆ ਪਿਆ ਹੈਗਾ। 2027 ਨੇੜੇ ਆ ਰਹੀ ਆ, ਇਹਨਾਂ ਦਾ ਦਿਮਾਗ ਹਲਦੂ ਇੱਕ ਅੱਧੇ ਦਾ ਮੈਨੂੰ ਲੱਗਦਾ। ਪਾਗਲਖਾਨੇ ਭਰਤੀ ਕਰਾਉਣੇ ਪੈਣਗੇ। ਪਾਗਲਖਾਨੇ ਜਿਹੜਾ ਖੋਲ੍ਹਣ ਦੀ ਜ਼ਰੂਰਤ ਆ, ਹੁਣ ਟਾਈਮ ਆ, ਕਿਉਂਕਿ ਸਾਲ ਦੇ ਵਿੱਚ ਬਣ ਜਾਣਗੇ। ਉਸ ਤੋਂ ਪਹਿਲਾਂ ਕਈ ਬੜੇ ਬੜੇ ਲੀਡਰ ਆ ਜਿਹੜੇ ਉਹ ਪਾਗਲਖਾਨੇ ਦੇ ਵਿੱਚ ਭਰਤੀ ਕਰਾਉਣੇ ਪੈਣਗੇ।
ਤੇ ਇਹ ਅਕਾਲੀ ਦਲ ਦੀਆਂ ਜਿਹੜੀਆਂ ਕੋਈ ਸਰਵੇ ਕਰਾ ਰਹੇ ਆ, ਅਕਾਲੀ ਦਲ ਕਰਾ ਰਹੇ ਆ ਜਾਂ ਬੀਜੇਪੀ। ਫੋਨ ਆਉਂਦੇ ਆ ਕਿ ਤੁਸੀਂ ਗੱਠਜੋੜ ਨੂੰ ਵੋਟ ਪਾਓਗੇ ਜਾਂ ਇਕੱਲੇ ਬੀਜੇਪੀ ਨੂੰ ਪਾਓਗੇ ਜਾਂ ਇਕੱਲੇ ਅਕਾਲੀ ਦਲ ਨੂੰ ਪਾਓਗੇ। ਲੈ ਦੱਸ, ਕਰ ਲਓ ਗੱਲ, ਕਰ ਲਓ ਘਿਓ ਨੂੰ ਭਾਂਡਾ। ਤੇ ਅਗਲਾ ਜਿਹੜਾ ਆਪਣਾ ਮੁੱਦਾ ਹੋਰ ਆ, ਤੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸੀ ਕਿ ਜਿਹੜਾ ਕਿ ਕਰਨਲ ਪਰਿਵਾਰ ਆ, ਉਹ ਪਰਿਵਾਰ ਦੀ ਤੁਹਾਨੂੰ ਮੈਂ ਪਹਿਲਾਂ ਵਿਥਿਆ ਸੁਣਾ ਦੇਵਾਂ, ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਪਤਨੀ ਨੂੰ ਸਲੂਟ ਆ ਭਾਈ ਜਸਵਿੰਦਰ ਕੌਰ ਨੂੰ, ਮੇਰੇ ਵੱਲੋਂ ਸਲੂਟ ਆ। ਬੜਾ ਸੰਘਰਸ਼ ਲੜਿਆ ਤੇ ਉਹ ਸ਼ੇਰਨੀ ਅੱਜ ਵੀ ਗੱਜਦੀ ਆ। ਪਤਨੀ ਉਹਨਾਂ ਦੀ, ਕਰਨਲ ਪੁਸ਼ਪਿੰਦਰ ਸਿੰਘ ਦੀ ਪਤਨੀ ਜਸਵਿੰਦਰ ਕੌਰ ਬਾਠ ਦੀ ਪਹਿਲਾਂ ਤੁਹਾਨੂੰ ਮੈਂ ਥੋੜੀ ਵੀਡੀਓ ਸੁਣਾ ਦੇਵਾਂ, ਫਿਰ ਅੱਗੇ ਗੱਲਬਾਤ ਕਰਦੇ ਆ ਕਿ ਜਿਹੜੀ 109 ਟੁੱਟੀ ਆ ਜਾਂ ਨਾ ਟੁੱਟੀ ਆ ਤੇ ਇਹਨਾਂ ਅਫਸਰਾਂ ਨੂੰ ਕਿੰਨੀ ਸਜ਼ਾ ਹੋਊਗੀ, ਇਹਦੇ ਵੀ ਆਪਾਂ ਪੂਰੀ ਗੱਲਬਾਤ ਕਰਦੇ ਆ। ਤੇ ਆਪਣੇ ਕਮੈਂਟ ਵਿਚਾਰ ਜ਼ਰੂਰ ਦੇ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਕਰ ਲੈਣ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ।
ਤੁਸੀਂ ਕੌਣ ਹੁੰਦੇ ਹੋ ਕਿਸੇ ਦੇ ਪੁੱਤਾਂ ਨੂੰ ਮਾਰਨ ਵਾਲੇ? ਤੁਸੀਂ ਕੌਣ ਹੁੰਦੇ ਹੋ? ਰਸਤੇ ਤੇ ਅਗਰ ਕਰਨਲ ਸਾਹਿਬ ਗਲਤ ਸੀ, ਤੁਸੀਂ ਚਲਾਨ ਕੱਟਦੇ, ਗੱਡੀ ਚੱਕ ਕੇ ਲੈ ਜਾਂਦੇ। Who are you? ਕਹਿੰਦੇ ਸੀ ਸਾਨੂੰ ਕੋਈ ਹੱਥ ਨਹੀਂ ਲਾ ਸਕਦਾ। ਇਹ ਜਿਹੇ ਕਿਹੜੇ ਰਾਜ ਹਨ ਇਹਨਾਂ ਕੋਲ, ਐਸਐਸਪੀ ਨਾਨਕ ਜਾਂ ਮਨਦੀਪ ਸਿੱਧੂ ਦੇ, ਜਿਹੜੇ ਇਹਨਾਂ ਨੂੰ ਇਹ ਹੁੰਦਾ ਸੀ ਕਿ ਸਾਨੂੰ ਕਿੱਦਾਂ ਹੱਥ ਲਾਣ। 13 ਸਾਲ ਤੇ ਇਹਨਾਂ ਨੂੰ ਸ਼ਿਫਟ ਨਹੀਂ ਕੀਤਾ ਗਿਆ। ਇਹਨਾਂ ਨੂੰ ਪਟਿਆਲੇ ਕਿਸੇ ਨੂੰ ਪੁਲਿਸ ਲੱਗਣਾ ਹੈ, ਇੰਸਪੈਕਟਰ ਲੱਗਣਾ ਹੈ ਤੇ ਇਹਨਾਂ ਦੀ ਪਰਮਿਸ਼ਨ ਦੀ ਲੋੜ ਹੈ। ਇਹ ਜਿਹਾ ਇਹਨਾਂ ਨੇ ਗੁੰਡਾ ਰਾਜ ਬਣਾਇਆ ਹੋਇਆ ਸੀਗਾ। ਔਰ ਅੱਜ ਵੀ ਤੁਸੀਂ ਦੇਖੋ ਸੀਬੀਆਈ ਦਾ ਕੇਸ ਜਦੋਂ ਸੀਬੀਆਈ ਤੋਂ ਚਲੀ ਗਈ, ਅੱਜ ਵੀ ਇਹ ਇੰਨੇ ਅਹੰਕਾਰ ਨਾਲ ਖੁੱਲ੍ਹੇਆਮ ਘੁੰਮਦੇ ਨੇ ਇੱਥੇ ਪਟਿਆਲੇ ਕਿ ਜਿਵੇਂ ਇਹਨਾਂ ਦਾ ਪਿਓ ਦਾ ਸਿਟੀ ਹੈ। ਇਹਨਾਂ ਦੇ ਅਹੰਕਾਰ ਨੇ ਨਾ, ਇਹਨਾਂ ਦੇ ਅਹੰਕਾਰ ਹੋਰ ਇੱਕ ਕਹਿੰਦੇ ਨਾ, ਜਿਹੜੇ ਬੰਦੇ ਦੇ ਅੰਦਰ ਕੋਈ ਇੱਕ ਗਿਲਟ ਜਾਂ ਕਿਸੇ ਨੂੰ ਮਾਰਨ ਦੀ ਜਾਂ ਐਨਕਾਊਂਟਰ ਕਰਕੇ ਆ ਕੇ ਇੱਕ ਦਰਦ ਹੀ ਨਾ ਹੋਏ, ਜਿਸ ਬੰਦੇ ਦੇ ਅੰਦਰ ਇਨਸਾਨੀਅਤ ਹੀ ਖਤਮ ਹੋ ਜਾਏ, ਤੇ ਫਿਰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿ ਚਲਾਨ ਪੇਸ਼ ਕੀਤਾ ਹੈ।
ਭੈਣ ਜੀ, ਇਹਨਾਂ ਦਾ ਜਿਹੜਾ ਐਨਕਾਊਂਟਰ ਕਰਕੇ ਇਹਨਾਂ ਨੇ ਪਹਿਲੀ ਵਾਰ ਨਹੀਂ ਕੀਤਾ। ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬੜੇ ਬਣਾਏ ਆ, ਬੜੇ ਨੌਜਵਾਨ ਮਾਰੇ ਆ ਸਿੱਖਾਂ ਦੇ ਕੋਹ ਕੋਹ ਕੇ, ਚੱਕ ਚੱਕ ਕੇ। ਇਹ ਕੋਈ ਪਹਿਲਾ ਦਫਾ ਨਹੀਂ, ਪੁਲਿਸ ਦਾ ਪਹਿਲਾ ਕੇਸ ਆ। ਠੀਕ ਆ ਕਿ ਉਹਨਾਂ ਨੇ ਕਰਨਲ ਨੂੰ ਕੁੱਟਣਾ ਸੀ ਤਾਂ ਭਾਈ ਫਿਰ ਭਾਈ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਜਿਹੜਾ ਕੇਸ ਖੁੱਲਣਾ ਸੀ, ਜਸਪ੍ਰੀਤ ਦਾ ਪਤਾ ਲੱਗਿਆ ਕਿ ਫੇਕ ਐਨਕਾਊਂਟਰ ਦੇ ਵਿੱਚ ਮਾਰੇ ਆ। ਕਿਹੜੇ ਕਿਹੜੇ ਡੀਐਸਪੀ ਸੀ ਜਿਹੜੇ ਕਿ 12 ਜਣੇ ਇਹ ਸੀ ਪੁਲਿਸ ਮੁਲਾਜ਼ਮ, ਹੋਰ ਕਿੰਨੇ ਜਣੇ ਸੀ? ਤੇ ਇੱਕ ਮੁੰਡਾ ਫੜ ਕੇ ਮਾਰ ਦੇਣਾ, ਕਹਿੰਦੇ ਜੀ ਐਨਕਾਊਂਟਰ ਕਰਕੇ ਆਏ ਆ। ਐਨਕਾਊਂਟਰ ਕਰਕੇ ਆਏ ਹੋ, ਜਾਓ ਕਿਤੇ ਪਤਾ ਲੱਗ ਜੂਗਾ। ਤੁਸੀਂ ਸਰਹੱਦ ਤੇ ਜਾ ਕੇ ਦੇਖੋ ਕਿ ਨਾ ਤੁਹਾਡੀਆਂ ਪੈਂਟਾਂ ਗਿੱਲੀਆਂ ਹੋਣ।
ਤੇ ਫਿਰ ਪਤਾ ਲੱਗਦਾਗਾ ਕਿ ਲੜਨਾ ਕਿਵੇਂ ਪੈਂਦਾਗਾ। ਬੇਦੋਸ਼ੀਆਂ ਨੂੰ ਜਿਵੇਂ ਮਰਜ਼ੀ ਮਾਰ ਦਿਓ ਫੜ ਕੇ ਘਰਾਂ ਵਿੱਚੋਂ ਚੱਕ ਚੱਕ ਕੇ। ਭਾਈ ਜਸਵੰਤ ਸਿੰਘ ਖਾਲੜੇ ਵਰਗੇ ਕਿੰਨੇ ਨੌਜਵਾਨ ਤੁਸੀਂ ਘਾਣ ਕਰ ਦਿੱਤਾ। ਜਿਹਨੂੰ ਮਰਜ਼ੀ ਮਾਰ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਥੋੜੀ ਆ। ਤੁਹਾਡੀਆਂ ਸਰਕਾਰਾਂ ਤੁਹਾਡੀ ਪਿੱਠ ਤੇ ਖੜਦੀਆਂ ਨੇ। ਤੇ ਇਸ ਕਰਕੇ ਜਿਹੜਾ ਕਰਨਲ ਪਰਿਵਾਰ ਨੂੰ ਜਿਹੜਾ ਹੁਣ ਸਟੈਂਡ ਲੈਣਾ ਚਾਹੀਦਾ, ਜੇਕਰ ਸੀਬੀਆਈ ਵੱਲੋਂ ਜਿਹੜਾ ਇਹ ਧਾਰਾ ਹਟਾਈ ਗਈ ਆ, ਜੇਕਰ ਹਟਾਈ ਗਈ ਆ 109, ਤਾਂ ਫਿਰ ਸੰਘਰਸ਼ ਦੇ ਰਾਹ ਦੁਬਾਰਾ ਕਰਨਲ ਪਰਿਵਾਰ ਦੇ ਪਰਿਵਾਰ ਨੂੰ ਪੈਣਾ ਪਊਗਾ। ਤੇ ਜਿਹੜਾ ਕਿ ਇਹਨਾਂ ਨੂੰ ਸਜ਼ਾਵਾਂ ਜਿਹੜੀਆਂ ਸਖਤ ਤੋਂ ਸਖਤ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਜਾ ਕੇ ਬੰਦੇ ਦਾ ਹੰਕਾਰ ਟੁੱਟਦਾਗਾ। ਨਹੀਂ ਤਾਂ ਬੰਦਾ ਕਹਿੰਦਾ ਸਾਡਾ ਕੀ ਕਰ ਲਿਆ, ਅਸੀਂ ਤਾਂ 9 ਮਹੀਨਿਆਂ ਤੋਂ ਆਪਦੀ ਉਹ ਫਿਰਦੇ ਆ ਨੌਕਰੀ ਦੇ ਉੱਪਰ ਆ, ਚੰਗੀਆਂ ਸ਼ਰਾਬਾਂ ਪੀਂਦੇ ਆ ਤੇ ਜਿਹੜੇ ਪਾਰਟੀਆਂ ਕਰਦੇ ਆ, ਜਸ਼ਨ ਮਨਾਉਂਦੇ ਆ। ਤੇ ਇਸ ਖਬਰ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਕਰਨ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਦੋਸ਼ੀਆਂ ਨੂੰ ਸਜ਼ਾ ਜਿਹੜੀ ਹੋਣੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਦੋਸ਼ੀ ਡਿਕਲੇਅਰ ਕਰ ਦਿੱਤੇ ਆ ਸੀਬੀਆਈ ਕੋਰਟ ਵੱਲੋਂ। ਇਹ ਵੱਡੀ ਖਬਰ ਆ ਕਿ ਜਿਹੜਾ ਕਿ ਇਹਨਾਂ ਦੇ ਦੋਸ਼ ਆ ਉਹ ਤੈਅ ਹੋ ਚੁੱਕੇ ਆ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।